ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਉਂਦੀ ਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ। ਆਪਣੀ ਅੱਜ ਦੀ ਕਹਾਣੀ ਆ ਰੱਖੜੀ ਦਾ ਤਿਉਹਾਰ। ਤਾਰੀ ਬਹੁਤ ਡੂੰਘੀਆਂ ਸੋਚਾਂ ਦੇ ਵਿੱਚ ਪਿਆ ਹੋਇਆ ਸੀ। ਅੱਜ ਰੱਖੜੀ ਦੇ ਵਿੱਚ 4 ਦਿਨ ਰਹਿੰਦੇ ਸੀ, ਪਰ ਉਹਦੀ ਭੈਣ ਦਾ ਫੋਨ ਆ ਗਿਆ ਸੀ। ਉਹ ਕਹਿੰਦੀ, ਵੀਰੇ ਇਸ ਵਾਰ ਮੈਂ ਰੱਖੜੀ ਤੇ ਨਹੀਂ ਆਉਂਗੀ, ਮੇਰੇ ਘਰ ਦੇ ਕੰਮ ਬਹੁਤ ਜ਼ਿਆਦਾ ਨੇ, ਇਸ ਕਰਕੇ ਐਤਕੀ ਤੂੰ ਮੇਰੀ ਵੇਟ ਨਾ ਕਰੀਂ ਤੇ ਤੂੰ ਵੀ ਆਉਣ ਦੀ ਖੇਚਲਾ ਨਾ ਕਰੀਂ, ਮੈਂ ਅੱਗੇ ਦੁਸਹਿਰੇ ਵੇਲੇ ਗੇੜਾ ਮਾਰੂੰਗੀ। ਤਾਰੀ ਸੋਚਦਾ ਕਿ ਮੇਰੀ ਇਹੀ ਵੱਡੀ ਭੈਣ ਜਿਹਨੇ ਮੇਰੀ ਮਾਂ ਦੇ ਗੁਜ਼ਰ ਜਾਣ ਤੋਂ ਬਾਅਦ ਮੈਨੂੰ ਆਪਣੇ ਜਵਾਕਾਂ ਵਾਂਗੂ ਰੱਖਿਆ, ਪਾਲਿਆ ਤੇ ਹਰ ਵਾਰ ਮੇਰੇ ਗੁੱਟ ਤੇ ਰੱਖੜੀ ਬੰਨ੍ਹਦੀ ਆ, ਇਸ ਵਾਰ ਇਹਨੇ ਮੈਨੂੰ ਮਨਾ ਕਿਉਂ ਕੀਤਾ? ਉਹ ਸਮਝ ਗਿਆ ਸੀ ਕਿਉਂਕਿ ਮੇਰੀ ਵੱਡੀ ਭੈਣ ਆ ਕਿ ਮੇਰੇ ਘਰ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝਦੀ ਆ। ਨਰਮੇ ਦੀ ਫਸਲ ਬੀਜੀ ਸੀ ਜਿਹੜੀ, ਉਹ ਹੜ੍ਹ ਆ ਜਾਣ ਕਾਰਨ ਸਾਰੀ ਡੁੱਬ ਗਈ ਸੀ। ਕਿੰਨਾ ਘਾਟਾ ਪਿਆ ਸੀ ਫਸਲ ਦੇ ਵਿੱਚ, ਇਹ ਮੇਰੀ ਭੈਣ ਤੋਂ ਲੁਕਿਆ ਨਹੀਂ ਸੀ। ਇਹਨਾਂ ਸੋਚਾਂ ਦੇ ਵਿੱਚ ਗਵਾਚਿਆ ਤਾਰੀ ਇਹ ਸੋਚਦਾ ਕਿ ਮੇਰੀ ਭੈਣ ਕਿੰਨੀ ਸਿਆਣੀ ਸਮਝਦੀ ਆਪਣੇ ਆਪ ਨੂੰ। ਉਹਨੂੰ ਇਹ ਨਹੀਂ ਪਤਾ ਕਿ ਉਹਦਾ ਭਰਾ ਹਜੇ ਜਿਉਂਦਾ ਗਾ। ਮਾੜਾ ਚੰਗਾ ਸਮਾਂ ਤਾਂ ਆਉਂਦਾ ਰਹਿੰਦਾ, ਪਰ ਉਹ ਇਹ ਕਿਉਂ ਭੁੱਲ ਗਈ ਕਿ ਜੇ ਉਹ ਮੇਰੇ ਰੱਖੜੀ ਬੰਨ੍ਹਣ ਨਾ ਆਈ ਤਾਂ ਮੇਰਾ ਗੁੱਟ ਸੁੰਨਾ ਰਹੂਗਾ ਤੇ ਮੈਂ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰੂੰਗਾ। ਮੈਨੂੰ ਇਹ ਫੀਲ ਹੋਊਗਾ ਕਿ ਮੈਂ ਆਪਣੀ ਭੈਣ ਤੋਂ ਰੱਖੜੀ ਬੰਨ੍ਹਾਉਣ ਜੋਗਾ ਵੀ ਨਹੀਂ। ਇਹਨਾਂ ਸੋਚਾਂ ਦੇ ਵਿੱਚ ਪਿਆ ਉਹ ਪਿਛਲੀਆਂ ਯਾਦਾਂ ਦੇ ਵਿੱਚ ਗੁਆਚ ਜਾਂਦਾ। ਉਹ ਸੋਚਦਾ ਕਿ ਕਿਵੇਂ ਛੋਟੇ ਹੁੰਦੇ ਜਦੋਂ ਮੈਂ ਕਦੇ ਰੱਖੜੀ ਵਾਲੇ ਦਿਨ ਬਾਹਰ ਚਲਿਆ ਜਾਂਦਾ ਸੀ ਤਾਂ ਭੈਣ ਮੈਨੂੰ ਉਡੀਕਦੀ ਉਡੀਕਦੀ ਹੰਭ ਜਾਂਦੀ ਸੀ ਤੇ ਉਹਦੇ ਵਿਆਹ ਤੋਂ ਬਾਅਦ ਵੀ ਜੇ ਕਦੇ ਉਹ ਤੋਂ ਨਹੀਂ ਆਈਦਾ ਸੀ ਤਾਂ ਉਹ ਮੈਨੂੰ 10 ਦਿਨ ਪਹਿਲਾਂ ਹੀ ਫੋਨ ਲਾਉਣ ਲੱਗ ਜਾਂਦੀ ਸੀ ਕਿ ਤਾਰੀ ਮੇਰੇ ਤੋਂ ਆਇਆ ਨਹੀਂ ਜਾਣਾ, ਤੂੰ ਪਹਿਲਾਂ ਹੀ ਆ ਜੀਂ ਰੱਖੜੀ ਤੋਂ, ਸਾਰਿਆਂ ਤੋਂ ਪਹਿਲਾਂ ਰੱਖੜੀ ਤੇਰੇ ਮੈਂ ਬੰਨ੍ਹਣੀ ਆ, ਬਾਕੀ ਭਰਾਵਾਂ ਦੇ ਗੁੱਟ ਹਜੇ ਰੱਖੜੀ ਬਿਨਾਂ ਸੁੰਨੇ ਹੋਣਗੇ, ਮੈਂ ਤਾਂ ਆਪਣੇ ਵੀਰ ਦੇ ਗੁੱਟ ਤੇ ਪਹਿਲਾਂ ਹੀ ਰੱਖੜੀ ਬੰਨ੍ਹ ਦੇਣੀ ਆ। ਤੇ ਤਾਰੀ ਸੋਚਦਾ ਵੀ ਅੱਜ ਮੇਰੀ ਉਹੀ ਭੈਣ ਰੱਖੜੀ ਬੰਨ੍ਹਣ ਤੋਂ ਮਨਾ ਕਰ ਰਹੀ ਆ। ਇਹ ਸੋਚਦੇ ਸੋਚਦੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਉਸ ਤੋਂ ਬਾਅਦ ਉਹ ਉੱਠਦਾ ਤੇ ਆਪਣੇ ਘਰ ਵਾਲੀ ਤੋਂ ਚੋਰੀਓਂ ਲੁਕੋ ਕੇ ਰੱਖੇ ਕੁਝ ਕੁ ਪੈਸੇ ਆ ਜਿਹੜੇ ਉਹ ਮੁੱਠੀ ਦੇ ਵਿੱਚ ਲੈ ਕੇ ਤੁਰ ਪੈਂਦਾ ਬਾਹਰ ਨੂੰ। ਉਹਦੇ ਘਰ ਵਾਲੀ ਉਹਨੂੰ ਪੁੱਛਦੀ ਆ ਕਿ ਤੁਸੀਂ ਕਿੱਥੇ ਜਾ ਰਹੇ ਹੋ, ਰੋਟੀ ਤਾਂ ਖਾ ਲਓ। ਉਹ ਕਹਿੰਦਾ ਕਿ ਮੈਂ ਆਉਣਾ, ਸ਼ਾਮ ਨੂੰ ਆਉਂਗਾ ਮੈਂ, ਤੇ ਮੈਂ ਚੱਲਿਆ ਕੰਮ। ਉਹ ਕਹਿੰਦੀ ਵੀ ਤੁਸੀਂ ਬਿਨਾਂ ਰੋਟੀ ਖਾਧੇ ਤੁਰ ਗਏ। ਕਹਿੰਦਾ ਜ਼ਰੂਰੀ ਕੰਮ ਆ ਗਿਆ ਮੈਨੂੰ, ਕੋਈ ਗੱਲ ਨਹੀਂ, ਤੂੰ ਆਪਦੀ ਰੋਟੀ ਖਾ ਲਾ ਤੇ ਮੈਂ ਸ਼ਾਮ ਨੂੰ ਆਉਂਗਾ। ਤਾਰੀ ਦੇ ਘਰ ਵਾਲੀ ਸੋਚਦੀ ਆ ਵੀ ਬਿਨਾਂ ਦੱਸੇ ਇਸ ਤਰ੍ਹਾਂ ਕੀ ਕਿੱਧਰ ਨੂੰ ਤੁਰ ਗਿਆ। ਫਿਰ ਉਹ ਸੋਚਦੀ ਆ ਵੀ ਚੱਲ ਕੋਈ ਕੰਮ ਆ ਗਿਆ ਹੋਣਾ। ਤਾਰੀ ਆਪਣੇ ਘਰ ਦਾ ਦਰਵਾਜ਼ਾ ਲੰਘ ਕੇ ਬੱਸ ਅੱਡੇ ਤੇ ਜਾਂਦਾ ਤੇ ਸ਼ਹਿਰ ਵਾਲੀ ਬੱਸ ਫੜਦਾ। ਸ਼ਹਿਰ ਵਾਲੀ ਬੱਸ ਤੋਂ ਉਹ ਆਪਣੀ ਭੈਣ ਦੇ ਸਹੁਰਿਆਂ ਦੇ ਪਿੰਡ ਵਾਲੀ ਬੱਸ ਲੈਂਦਾ।
ਤੇ 1 ਘੰਟੇ ਦੇ ਵਿੱਚ ਆਪਣੀ ਭੈਣ ਦੇ ਗੇਟ ਅੱਗੇ ਜਾ ਵੜਦਾ। ਉਧਰੋਂ ਉਹਦੀ ਭੈਣ, ਜਿਹੜੀ ਨੂੰ ਸਵੇਰ ਦੀ ਕੋਈ ਅੱਚ ਵੀ ਲੱਗੀ ਪਈ ਸੀ, ਉਹ ਵਾਰ-ਵਾਰ ਬੂਹੇ ਵੱਲ ਵੇਖ ਰਹੀ ਸੀ। ਉਹਨੂੰ ਪਤਾ ਸੀ ਕਿ ਮੈਂ ਆਪਣੇ ਭਰਾ ਨੂੰ ਮਨ੍ਹਾ ਕੀਤਾ, ਪਰ ਫਿਰ ਵੀ ਉਹਨੂੰ ਕੋਈ ਉਡੀਕ ਸੀ। ਉਹ ਕੰਮ ਕਰਨ ਦੇ ਬਹਾਨੇ ਤੁਰੀ ਫਿਰਦੀ ਸੀ, ਨਾਲੇ ਗੇਟ ਵੱਲ ਝਾਕਦੀ ਫਿਰਦੀ ਸੀ। ਤਾਂ ਉਹਦੀ ਸੱਸ ਉਹਨੂੰ ਕਹਿੰਦੀ ਆ ਕਿ ਕੀ ਹੋਇਆ ਕੁੜੇ, ਅੱਜ ਤੇਰੀ ਨਿਗਾਹ ਗੇਟ 'ਤੇ ਆ, ਨਾਲੇ ਤੂੰ ਕਹਿਣੀ ਆ ਕਿ ਮੈਂ ਰੱਖੜੀ ਬੰਨ੍ਹਣ ਜਾਣਾ ਨਹੀਂ ਤੇ ਮੈਂ ਆਪਦੇ ਭਰਾ ਨੂੰ ਵੀ ਮਨ੍ਹਾ ਕਰਤਾ, ਫਿਰ ਵੀ ਨਿਗਾਹ ਤੇਰੀ ਗੇਟ ਤੇ ਆ ਜਿਵੇਂ ਕਿਸੇ ਨੇ ਆਉਣਾ ਹੁੰਦਾ। ਤਾਂ ਉਹ ਕਹਿੰਦੀ, ਨਹੀਂ ਮੰਮੀ ਜੀ, ਮੈਂ ਤਾਂ ਵੈਸੇ ਹੀ ਕੰਮ ਕਰਦੀ ਫਿਰਦੀ ਆ, ਕਹਿੰਦੀ ਤੁਹਾਨੂੰ ਐਵੇਂ ਲੱਗਦਾ। ਆਪਣੀ ਸੱਸ ਦੇ ਮੂੰਹੋਂ ਇਹ ਸੁਣ ਕੇ ਉਹ ਕੰਮ ਨਿਬੇੜ ਕੇ ਅੰਦਰ ਚਲੀ ਜਾਂਦੀ ਆ ਤੇ ਅਚਾਨਕ ਅੰਦਰੋਂ ਉੱਠ ਕੇ ਉਹ ਬਾਹਰ ਵਿਹੜੇ ਦੇ ਵਿੱਚ ਆ ਜਾਂਦੀ ਆ। ਵਿਹੜੇ 'ਚ ਆਉਂਦੀ ਆਉਂਦੀ ਉਹ ਮੇਨ ਗੇਟ ਦੇ ਦਰਵਾਜ਼ੇ ਤੇ ਖੜ੍ਹ ਜਾਂਦੀ ਆ ਤੇ ਜਦੋਂ ਉਹ ਦਰਵਾਜ਼ੇ ਤੇ ਖੜ੍ਹੀ ਵੇਖਦੀ ਆ ਤਾਂ ਗਲੀ ਦੇ ਵਿੱਚ ਉਹਦਾ ਭਰਾ ਤੁਰਿਆ ਆਉਂਦਾ ਹੁੰਦਾ। ਆਪਣੇ ਨਿੱਕੇ ਵੀਰ ਨੂੰ ਆਉਂਦੀ ਵੇਖ ਕੇ ਉਹਦੀਆਂ ਅੱਖਾਂ ਜਿਹੜੀਆਂ ਹੰਝੂਆਂ ਦੇ ਨਾਲ ਭਰ ਜਾਂਦੀਆਂ। ਜਦੋਂ ਉਹਦਾ ਭਰਾ ਕੋਲ ਆਉਂਦਾ ਤੇ ਉਹ ਕਹਿੰਦਾ ਕਿ ਭੈਣੇ ਤੂੰ ਬਾਹਰ ਕੀ ਕਰਦੀ ਆ? ਉਹ ਕਹਿੰਦੀ, ਵੀਰੇ ਮੈਂ ਤੈਨੂੰ ਮਨ੍ਹਾ ਕੀਤਾ ਸੀ ਕਿ ਤੂੰ ਆਈਂ ਨਾ, ਤੂੰ ਫਿਰ ਵੀ ਆ ਗਿਆ। ਉਹ ਕਹਿੰਦਾ, ਹੈ ਕਮਲੀ, ਨਾਲੇ ਤਾਂ ਮੈਨੂੰ ਮਨ੍ਹਾ ਕਰਦੀ ਆ ਵੀ ਆਉਣਾ ਨਹੀਂ, ਨਾਲੇ ਦਰਵਾਜ਼ੇ ਤੇ ਖੜ੍ਹੀ ਉਡੀਕੀ ਜਾਂਦੀ ਆ। ਤਾਂ ਆਪਣੀ ਭਰਾ ਦੇ ਮੂੰਹੋਂ ਇਹ ਗੱਲ ਸੁਣ ਕੇ ਤਾਰੀ ਦੀ ਭੈਣ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਤੋਂ ਬੋਲਿਆ ਨਹੀਂ ਜਾਂਦਾ। ਫਿਰ ਉਹ ਕਹਿੰਦੀ ਆ ਕਿ ਹੁਣ ਸਾਰੀਆਂ ਗੱਲਾਂ ਇੱਥੇ ਹੀ ਕਰਨੀਆਂ ਕਿ ਅੰਦਰ ਵੀ ਆਏਗਾ? ਉਹਦਾ ਭਰਾ ਚਲੋ ਅੰਦਰ ਚਲਿਆ ਜਾਂਦਾ ਉਹਦੇ ਨਾਲ। ਉਹ ਲਿਫਾਫੇ ਦੇ ਵਿੱਚੋਂ ਇੱਕ ਮਠਿਆਈ ਦਾ ਡੱਬਾ ਤੇ ਕੇਲਿਆਂ ਦੀ ਦਰਜਨ ਕੱਢ ਕੇ ਆਪਣੀ ਭੈਣ ਨੂੰ ਫੜਾਉਂਦਾ ਤੇ ਉਹ ਕਹਿੰਦੀ ਆ, ਵੀਰਾ ਇੰਨੀ ਖੇਚਲਾ ਕਾਹਤੋਂ ਕੀਤੀ? ਉਹ ਕਹਿੰਦਾ, ਇਹ ਕੀ ਖੇਚਲਾ, ਭੈਣਾਂ ਕੋਲੇ ਵੀਰ ਕਦੇ ਖਾਲੀ ਆਉਂਦੇ ਆ? ਨਾਲੇ ਤੂੰ ਕਿਵੇਂ ਸੋਚ ਲਿਆ ਵੀ ਜੇ ਤੂੰ ਰੱਖੜੀ ਬੰਨ੍ਹਣ ਨਹੀਂ ਆਵੇਂਗੀ ਤੇ ਮੈਨੂੰ ਕਹਿ ਦੇਂਗੀ ਕਿ ਤੂੰ ਆਉਣਾ ਨਹੀਂ? ਤੇਰੀ ਰੱਖੜੀ ਬਣਾਏ ਬਿਨਾਂ ਮੇਰਾ ਗੁੱਟ ਸੁੰਨਾ ਰਹਿੰਦਾ? ਰੱਖੜੀ ਕੱਢ ਤੇ ਮੇਰੇ ਰੱਖੜੀ ਬੰਨ੍ਹ। ਤਾਰੀ ਦੀ ਭੈਣ ਇਹ ਸਾਰੀਆਂ ਗੱਲਾਂ ਸੁਣ ਕੇ ਬਹੁਤ ਭਾਵੁਕ ਹੁੰਦੀ ਆ ਤੇ ਅੰਦਰੋਂ ਉਹ ਰੱਖੜੀ ਲਿਆਉਂਦੀ ਆ, ਕਿਉਂਕਿ ਰੱਖੜੀ ਤਾਂ ਉਹ ਖਰੀਦੀ ਬੈਠੀ ਸੀ ਤੇ ਉਹਨੂੰ ਇਹ ਵੀ ਚੰਗੀ ਤਰ੍ਹਾਂ ਪਤਾ ਸੀ ਵੀ ਮੈਂ ਆਪਣੇ ਭਰਾ ਨੂੰ ਜਿੰਨਾ ਮਰਜ਼ੀ ਮਨ੍ਹਾ ਕਰ ਦਿਆਂ, ਮੇਰਾ ਭਰਾ ਰੱਖੜੀ ਬੰਨ੍ਹਾਉਣ ਜ਼ਰੂਰ ਆਊਗਾ। ਚੱਲ ਤਾਰੀ ਦੇ ਉਹ ਰੱਖੜੀ ਬੰਨ੍ਹਦੀ ਆ। ਰੱਖੜੀ ਬੰਨ੍ਹਣ ਤੋਂ ਬਾਅਦ ਉਹ ਚਾਹ ਪਾਣੀ ਉਹਨੂੰ ਪਿਲਾਉਂਦੀ ਆ, ਰੋਟੀ ਖਵਾਉਂਦੀ ਆ। ਸਾਰਾ ਦਿਨ ਤਾਰੀ ਉਹਦੇ ਕੋਲ ਰਹਿੰਦਾ। ਭੈਣ ਭਰਾ ਕਿੰਨੀਆਂ ਹੀ ਕਬੀਲਦਾਰੀ ਦੀਆਂ ਗੱਲਾਂ ਕਰਦੇ ਆ ਤੇ ਫਿਰ ਤਾਰੀ ਆਪਣੀ ਭੈਣ ਨੂੰ ਕਹਿੰਦਾ ਕਿ ਮੈਨੂੰ ਪਤਾ ਤੂੰ ਕਿਉਂ ਮਨ੍ਹਾ ਕੀਤਾ ਸੀ। ਤੂੰ ਇਸੇ ਕਰਕੇ ਮਨ੍ਹਾ ਕੀਤਾ ਸੀ ਨਾ ਕਿ ਮੇਰੀ ਨਰਮੇ ਦੀ ਫਸਲ ਡੁੱਬ ਗਈ ਤੇ ਮੇਰੀ ਘਰ ਦੀ ਕਬੀਲਦਾਰੀ, ਮੇਰਾ ਹੱਥ ਇਸ ਵਾਰ ਤੰਗ ਆ। ਤੂੰ ਇਹ ਕਿਵੇਂ ਸੋਚ ਲਿਆ? ਅਸੀਂ ਵੀ ਤਾਂ ਰੋਟੀ ਖਾਂਦੇ ਆ, ਅਸੀਂ ਵੀ ਤਾਂ ਆਪਦੀਆਂ ਚੀਜ਼ਾਂ ਦੀ ਲੋੜਾਂ ਦੀ ਪੂਰਤੀ ਕਰਦੇ ਆ। ਤੇਰੀ ਰੱਖੜੀ ਨਾਲ ਕਿਹੜਾ ਮੇਰਾ ਬਾਹਲਾ ਖਰਚਾ ਹੋ ਜਾਣਾ ਸੀ? ਤਾਰੀ ਦੀ ਭੈਣ ਉਹਨੂੰ ਕਹਿੰਦੀ ਆ ਕਿ ਵੀਰੇ ਤੂੰ ਸੱਚ ਕਿਹਾ ਵੀ ਮੈਂ ਨਹੀਂ ਚਾਹੁੰਦੀ ਸੀ ਹਨਾ ਕਿ ਮੈਂ ਤੇਰੇ ਤੇ ਕੋਈ ਵਾਧੂ ਦਾ ਬੋਝ ਪਾਵਾਂ, ਵੀ ਮੈਨੂੰ ਇਹ ਗੱਲ ਚੰਗੀ ਨਹੀਂ ਲੱਗਦੀ ਸੀ, ਇਸੇ ਲਈ ਮੈਂ ਤੈਨੂੰ ਮਨ੍ਹਾ ਕੀਤਾ ਸੀ। ਤਾਰੀ ਕਹਿੰਦਾ, ਕਮਲੀ ਨਾ ਹੋਵੇ ਤਾਂ, ਤੈਨੂੰ ਪਤਾ ਹੈਗੀ ਤਾਂ ਤੂੰ ਮੇਰੀ ਵੱਡੀ ਭੈਣ ਆ, ਪਰ ਜਦੋਂ ਤੂੰ ਇਹੋ ਜਿਹੀਆਂ ਗੱਲਾਂ ਕਰਦੀ ਆ ਨਾ ਤਾਂ ਤੂੰ ਮੈਨੂੰ ਛੋਟੀ ਲੱਗਣ ਲੱਗ ਜਾਂਦੀ ਆ ਮੇਰੇ ਤੋਂ।
ਦੋਨੋਂ ਭੈਣ ਭਰਾ ਕਾਫੀ ਟਾਈਮ ਦੁੱਖ ਸੁੱਖ ਕਰਦੇ ਆ ਤੇ ਫਿਰ ਭਰਾ ਭੈਣ ਨੂੰ ਕਹਿੰਦਾ ਕਿ ਚੱਲ ਠੀਕ ਆ ਭੈਣੇ, ਮੈਂ ਚੱਲਿਆ, ਹੁਣ ਤੂੰ ਕਦੋਂ ਗੇੜਾ ਮਾਰਨਾ? ਉਹ ਕਹਿੰਦੀ, ਕੋਈ ਗੱਲ ਨਹੀਂ ਵੀਰੇ, ਮੈਂ ਵੀ ਜਲਦੀ ਆਉਂਗੀ। ਉਹ ਕਹਿੰਦੀ ਵੀ ਹੁਣੀ ਕਿੱਥੇ ਚੱਲਿਆ, ਅੱਜ ਰਹਿ। ਕਹਿੰਦਾ, ਨਾ, ਮੈਂ ਘਰੇ ਦੱਸ ਕੇ ਨਹੀਂ ਆਇਆ, ਮੇਰਾ ਜਾਣਾ ਜ਼ਰੂਰੀ ਆ, ਮੇਰੇ ਕੰਮ ਵੀ ਰਹਿੰਦੇ ਆ। ਤਾਂ ਕਹਿੰਦੀ, ਫਿਰ ਰੁਕ ਜਾ। ਭੈਣ ਆ ਜਿਹੜੀ ਆਪਣੇ ਭਰਾ ਵਾਸਤੇ ਮੂੰਗੀ ਦਾ ਝੋਲਾ ਜਿਹੜਾ ਭਰ ਕੇ ਲਿਆਉਂਦੀ ਆ ਤੇ ਕਹਿੰਦੀ ਆ ਕਿ ਆਹ ਲੈ ਜਾ, ਅਸੀਂ ਘਰ ਦੀ ਬੀਜੀ ਸੀ। ਉਹ ਕਹਿੰਦਾ, ਭੈਣਾਂ ਕੋਲ ਤਾਂ ਭਰਾ ਲੈ ਕੇ ਆਉਂਦੇ ਹੁੰਦੇ ਆ, ਚੀਜ਼ਾਂ ਲੈ ਕੇ ਥੋੜ੍ਹੀ ਜਾਂਦੇ ਆ। ਉਹਦੀ ਭੈਣ ਕਹਿੰਦੀ ਆ ਕਿ ਇਹ ਪਹਿਲਾਂ ਵਾਲੇ ਜ਼ਮਾਨੇ ਦੀਆਂ ਗੱਲਾਂ ਨੇ, ਕੋਈ ਗੱਲ ਨਹੀਂ, ਤੂੰ ਮੇਰਾ ਛੋਟਾ ਭਰਾ ਗਾ, ਮੇਰੇ ਜਵਾਕਾਂ ਵਰਗਾ ਗਾ, ਕੋਈ ਗੱਲ ਨਹੀਂ, ਅਸੀਂ ਘਰ ਦੀ ਮੂੰਗੀ ਬੀਜੀ ਸੀ, ਤੂੰ ਲੈ ਜਾ। ਚਲੋ ਉਹ ਝੋਲਾ ਫੜਦਾ ਤੇ ਆਪਣੀ ਭੈਣ ਨੂੰ ਦੁਆ ਸਲਾਮ ਕਰਨ ਤੋਂ ਬਾਅਦ ਤੁਰਨ ਲੱਗਦਾ ਤੇ ਆਪਣੇ ਗੀਝੇ ਦੇ ਵਿੱਚ ਹੱਥ ਮਾਰਦਾ, 100 ਰੁਪਏ ਦਾ ਨੋਟ ਕੱਢ ਕੇ ਆਪਣੀ ਭੈਣ ਨੂੰ ਦਿੰਦਾ ਤੇ ਉਹਦੀ ਭੈਣ ਕਹਿੰਦੀ ਆ ਕਿ ਰਹਿਣ ਦੇ ਵੀਰੇ, ਇੰਨੀ ਖੇਚਲਾ ਨਾ ਕਰ। ਤੇ ਉਹ ਕਹਿੰਦਾ, ਖੇਚਲ ਵਾਲੀ ਕੀ ਗੱਲ ਆ, 100 ਤਾਂ ਰੁਪਈਆ ਗਾ, 100 ਰੁਪਏ ਦਾ ਕੀ ਆਉਂਦਾ, ਕੀ ਮੈਂ ਤੈਨੂੰ ਦੇ ਚੱਲਿਆ, ਲੈ ਲਾ ਲੈ ਲਾ। ਚੱਲ ਤਾਰੀ ਦੀ ਭੈਣ ਆ ਜਿਹੜੀ ਉਹ ਆਪਣੇ ਭਰਾ ਤੋਂ ਸ਼ਗਨ ਫੜ ਲੈਂਦੀ ਆ ਤੇ ਖੁਸ਼ੀ-ਖੁਸ਼ੀ ਆਪਣੇ ਭਰਾ ਨੂੰ ਵਿਦਾ ਕਰ ਦਿੰਦੀ ਆ। ਤਾਰੀ ਮੂੰਗੀ ਦਾ ਝੋਲਾ ਫੜ ਕੇ ਬੱਸ ਅੱਡੇ ਤੇ ਆ ਜਾਂਦਾ ਤੇ ਬੱਸ ਦੇ ਵਿੱਚ ਬੈਠ ਜਾਂਦਾ। ਤਾਰੀ ਜਦੋਂ ਬੱਸ ਦੇ ਵਿੱਚ ਬੈਠ ਜਾਂਦਾ ਤਾਂ ਉਹ ਆਪਣੀ ਭੈਣ ਦੇ ਪਿਆਰ ਬਾਰੇ ਸੋਚਦਾ ਤੇ ਸੋਚਦਾ ਕਿ ਭੈਣ ਭਰਾ ਦਾ ਰਿਸ਼ਤਾ ਵੀ ਰੱਬ ਨੇ ਕਿੰਨਾ ਅਜੀਬ ਬਣਾਇਆ, ਵੀ ਇੱਕ ਦੂਜੇ ਬਿਨਾਂ ਰਹਿੰਦੇ ਨਹੀਂ, ਇੱਕ ਦੂਜੇ ਦੀਆਂ ਤਕਲੀਫਾਂ ਵੀ ਸਮਝਦੇ ਆ, ਵੀ ਮੇਰੀ ਭੈਣ ਨੇ ਦੇਖ ਲਾ ਵੀ ਮੇਰੇ ਬਾਰੇ ਕਿੰਨਾ ਸੋਚਿਆ। ਇਹ ਸੋਚਦੇ ਸੋਚਦੇ ਜਦੋਂ ਕੰਡਕਟਰ ਉਹਦੇ ਮੋਢੇ ਤੇ ਆ ਕੇ ਹੱਥ ਧਰਦਾ ਕਿ ਟਿਕਟ ਕਟਾ, ਤਾਂ ਤਾਰੀ ਨੂੰ ਭਮੱਤਰੀ ਲੱਗ ਜਾਂਦੀ ਆ। ਉਹ ਸੋਚਦਾ ਕਿ 100 ਦਾ ਇੱਕ ਨੋਟ ਸੀ, ਉਹੀ ਤਾਂ ਮੈਂ ਭੈਣ ਨੂੰ ਦੇ ਆਇਆ, ਹੁਣ ਮੈਂ ਟਿਕਟ ਕਿਵੇਂ ਕਟਾਵਾਂ? ਤੇ ਕੰਡਕਟਰ ਸੀ ਜਿਹੜਾ ਉਹ ਵੀ ਕੱਬਾ ਸੀ, ਕਿਉਂਕਿ ਜਦੋਂ ਦਾ ਤਾਰੀ ਬੱਸ 'ਚ ਬੈਠਾ ਸੀ ਕੰਡਕਟਰ ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਬੋਲੀ ਜਾਂਦਾ ਸੀ। ਤੇ ਤਾਰੀ ਇਹਨਾਂ ਸੋਚਾਂ ਦੇ ਵਿੱਚ ਗੁਆਚਿਆ ਕਿ ਹੁਣ ਕੰਡਕਟਰ ਮੇਰੀ ਬੇਇੱਜ਼ਤੀ ਕਰੂਗਾ ਤੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਪਰ ਉਹ ਆਪਣਾ ਮੂੰਹ ਓਹਲੇ ਕਰਕੇ ਅੱਖਾਂ ਦੇ ਹੰਝੂ ਆ ਜਿਹੜੇ ਉਹ ਪੂੰਝ ਲੈਂਦਾ। ਉਹ ਸੋਚਦਾ ਕਿ ਚੱਲ ਜੇ ਕੰਡਕਟਰ ਜ਼ਿਆਦਾ ਬੋਲਣ ਲੱਗਿਆ ਤਾਂ ਮੈਂ ਅਗਲੇ ਅੱਡੇ ਤੇ ਉਤਰ ਜੂੰ। ਜਦੋਂ ਨੂੰ ਕੰਡਕਟਰ ਨੇ ਉਹਦੇ ਕੋਲੇ ਆਉਣਾ ਹੁੰਦਾ ਤਾਂ ਉਹ ਆਪਣੀ ਬੁੱਕਲ ਦੇ ਵਿੱਚੋਂ ਮੂੰਗੀ ਦਾ ਝੋਲਾ ਜਦੋਂ ਠੀਕ ਕਰਨ ਲੱਗਦਾ ਤਾਂ ਉਹਨੂੰ ਐਂ ਲੱਗਦਾ ਕਿ ਝੋਲੇ ਦੇ ਵਿੱਚ ਕੁਝ ਰੜਕਦਾ ਲੱਗਿਆ ਮੂੰਗੀ ਦੇ ਝੋਲੇ ਵਿੱਚ। ਜਦੋਂ ਉਹਨੇ ਹੱਥ ਮਾਰ ਕੇ ਮੂੰਗੀ ਦੇ ਵਿੱਚੋਂ ਵੇਖਿਆ ਤਾਂ ਇੱਕ ਰੁਮਾਲ ਨਿਕਲਿਆ। ਰੁਮਾਲ ਦੇ ਵਿੱਚ 4-5 500 ਦੇ ਨੋਟ ਨਿਕਲਦੇ ਆ। ਜਦੋਂ ਉਹ ਰੁਮਾਲ ਖੋਲ੍ਹ ਕੇ ਵੇਖਦਾ, 5-500 ਦੇ ਨੋਟ ਵੇਖ ਕੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ, ਕਿਉਂਕਿ ਇਹ ਉਹਦੀ ਭੈਣ ਦਾ ਪਿਆਰ ਸੀ ਜਿਹੜਾ ਉਹਨੇ ਆਪਣੀ ਭੈਣ ਆਪਣੇ ਭਰਾ ਤੋਂ ਚੋਰੀਓਂ ਰੁਮਾਲ ਦੇ ਵਿੱਚ ਬੰਨ੍ਹ ਕੇ ਪਾਇਆ ਸੀ। ਕਿਉਂਕਿ ਇੱਕ ਭੈਣ ਆਪਣੇ ਭਰਾ ਦੇ ਹਾਲਾਤਾਂ ਤੋਂ ਚੰਗੀ ਤਰ੍ਹਾਂ ਜਾਣੂ ਹੁੰਦੀ ਆ। ਉਹਨੂੰ ਪਤਾ ਸੀ ਕਿ ਜੇ ਮੈਂ ਆਪਣੇ ਭਰਾ ਨੂੰ ਦੱਸ ਕੇ ਪੈਸੇ ਪਾਏ ਤਾਂ ਉਹਨੇ ਕਦੇ ਨਹੀਂ ਲੈਣੇ, ਤੇ ਉਹ ਜਤਾਉਣਾ ਨਹੀਂ ਚਾਹੁੰਦੀ ਸੀ, ਅਹਿਸਾਨ ਨਹੀਂ ਕਰਨਾ ਚਾਹੁੰਦੀ ਸੀ ਆਪਣੇ ਭਰਾ ਨੂੰ ਪੈਸੇ ਦੇ ਕੇ। ਇਸ ਲਈ ਉਹਨੇ ਚੋਰੀਓਂ ਰੁਮਾਲ ਦੇ ਵਿੱਚ ਬੰਨ੍ਹ ਕੇ ਉਹ ਪੈਸੇ ਪਾਏ ਸੀ। ਤੇ ਉਹਨਾਂ 500 ਦੇ ਨੋਟਾਂ ਵੱਲ ਵੇਖ ਕੇ ਤਾਰੀ ਆ ਜਿਹੜਾ ਉਹਦੀਆਂ ਅੱਖਾਂ ਹੁਣ ਖੁਸ਼ੀ ਦੇ ਹੰਝੂਆਂ ਨਾਲ ਭਰ ਜਾਂਦੀਆਂ ਨੇ ਤੇ ਉਹਨੂੰ ਕੰਡਕਟਰ ਦਾ ਕੋਈ ਡਰ ਨਹੀਂ ਰਹਿੰਦਾ। ਜਦੋਂ ਕੰਡਕਟਰ ਉਹਦੇ ਨੇੜੇ ਆਉਂਦਾ ਤੇ ਟਿਕਟ ਕਟਾਉਣ ਲਈ ਕਹਿੰਦਾ, ਤਾਂ ਤਾਰੀ ਆਪਣੀ ਭੈਣ ਵੱਲੋਂ ਦਿੱਤੇ ਹੋਏ 500 ਦੇ ਨੋਟਾਂ ਵਿੱਚੋਂ ਇੱਕ ਨੋਟ ਕੱਢਦਾ ਤੇ ਆਪਣੀ ਟਿਕਟ ਕਟਾਉਂਦਾ। ਸੋਚਦਾ ਕਿ ਜੇ ਇਹੋ ਜਿਹੀਆਂ ਭੈਣਾਂ ਹੋਣ ਤਾਂ ਮੇਰੇ ਵਰਗੇ ਵੀਰ, ਨਿਮਾਣੇ ਵੀਰ ਜ਼ਿੰਦਗੀ ਦੇ ਵਿੱਚ ਕਦੇ ਦੁਖੀ ਨਹੀਂ ਹੋ ਸਕਦੇ। ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ, ਕਦੇ ਭੈਣਾਂ ਤੇ ਮਾੜਾ ਸਮਾਂ ਆ ਗਿਆ, ਕਦੇ ਵੀਰਾਂ ਤੇ ਆ ਗਿਆ, ਪਰ ਜੇ ਭੈਣ ਭਰਾ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਹੋਣ ਤਾਂ ਭੈਣ ਭਰਾ ਦਾ ਜਿਹੜਾ ਇਹ ਰਿਸ਼ਤਾ ਹੋਰ ਵੀ ਗੂੜ੍ਹਾ ਹੋ ਸਕਦਾ। ਰੱਖੜੀ ਦਾ ਤਿਉਹਾਰ ਕੱਲੀਆਂ ਭੈਣਾਂ ਨੂੰ ਦੇਣ ਲਈ ਨਹੀਂ ਬਣਿਆ ਹੁੰਦਾ। ਜੇ ਭੈਣਾਂ ਦੇ ਭਰਾ ਲੋੜਵੰਦ ਨੇ, ਅੱਜ ਉਹਨਾਂ ਤੇ ਮਾੜਾ ਟਾਈਮ ਆਇਆ, ਤਾਂ ਭੈਣਾਂ ਵੀ ਆਪਣੇ ਭਰਾਵਾਂ ਦੇ ਨਾਲ ਖੜ੍ਹ ਜਾਂਦੀਆਂ ਨੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।